ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ ਤੇ ਨਵੀਆਂ-ਨਵੀਆਂ ਕਹਾਣੀਆਂ, ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਜੋ ਤੁਹਾਨੂੰ ਦੱਸ ਰਹੇ ਹਾਂ, ਅੱਜ ਦੀ ਵੀਡੀਓ ਵਿੱਚ ਅਸੀਂ ਸੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਨੂੰ ਕੁਦਰਤ ਨੇ ਨਹੀਂ ਬਲਕਿ ਇੱਕ ਸਾਜ਼ਿਸ਼ ਤਹਿਤ ਮਾਰਿਆ ਗਿਆ। ਜਦੋਂ ਤੁਹਾਨੂੰ ਇਸ ਸੱਚ ਦਾ ਪਤਾ ਲੱਗੇਗਾ ਤਾਂ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ ਕਿ ਪੰਜਾਬ ਦੇ ਲੋਕਾਂ ਨਾਲ ਇੰਨੀ ਵੱਡੀ ਸਾਜ਼ਿਸ਼। ਪਰ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ, ਤਾਂ ਜੋ ਸਾਰੇ ਲੋਕਾਂ ਨੂੰ ਇਸ ਸੱਚਾਈ ਦਾ ਪਤਾ ਲੱਗ ਸਕੇ। ਤੁਹਾਡੇ ਸਾਰਿਆਂ ਦੇ ਸੱਚਾਈ ਜਾਣ ਕੇ ਹੋਸ਼ ਉੱਡ ਜਾਣਗੇ। ਪੰਜਾਬ ਦੀ ਜੋ ਪੰਜਾਬ ਦੀ ਤਿੰਨ ਲੱਖ ਏਕੜ ਝੋਨੇ ਦੀ ਫਸਲ ਤਬਾਹ ਹੋ ਚੁੱਕੀ ਹੈ, ਇਹ ਕੋਈ ਕੁਦਰਤੀ ਆਫਤ ਨਹੀਂ ਬਲਕਿ ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਜਿਸ ਦੇ ਤਹਿਤ ਪੰਜਾਬ ਨੂੰ ਅੱਜ ਡੁਬੋਇਆ ਜਾ ਰਿਹਾ ਹੈ। ਪੰਜਾਬ ਜੋ ਅੱਜ ਪਾਣੀ ਦੀ ਮਾਰ ਝੱਲ ਰਿਹਾ ਹੈ, ਇਹ ਪਾਣੀ ਮੀਂਹਾਂ ਜਾਂ ਰੱਬ ਦੀ ਕਰੋਪੀ ਦਾ ਨੂੰ ਨਹੀਂ, ਇਹ ਇੱਕ ਮੈਨ ਮੇਡ ਬੰਦੇ ਦੀ ਸੋਚੀ ਸਮਝੀ ਚਾਲ ਹੈ। ਅੱਜ ਇਸ ਬਾਰੇ ਗੱਲਬਾਤ ਕਰਦੇ ਹਾਂ। ਜੋ ਜੋ ਖੁਲਾਸੇ ਤੁਹਾਡੇ ਸਾਹਮਣੇ ਹੋਣਗੇ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਹੁਣ ਤੱਕ ਡੈਮਾਂ ਵਿੱਚ ਚੌਦਾਂ ਲੱਖ ਕਿਊਸਕ ਪਾਣੀ ਪੰਜਾਬ ਵੱਲ ਛੱਡਿਆ ਜਾ ਚੁੱਕਿਆ ਹੈ ਤੇ ਹਰ ਰੋਜ਼ ਕਈ ਲੱਖ ਕਿਊਸਕ ਪਾਣੀ ਵਿੱਚ ਹੋਰ ਜੁੜ ਜਾਂਦਾ ਹੈ। ਇਹ ਸਾਰੇ ਪਾਣੀ ਅੱਜ ਲਗਭਗ ਪੌਣੇ ਪੰਜਾਬ ਦੀ ਧਰਤੀ ਤੇ ਨਾਗ ਵਾਂਗ ਪਲੇਵੇਂ ਲੈ ਕੇ ਮਿਲ ਰਿਹਾ ਹੈ। ਪੰਜਾਬ ਦੇ ਲਗਭਗ ਪੰਦਰਾਂ ਸੌ ਤੋਂ ਵੱਧ ਛੋਟੇ ਵੱਡੇ ਪਿੰਡ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਹਨ। ਹੜ੍ਹਾਂ ਕਾਰਨ ਪੰਜਾਬ ਦੇ ਪ੍ਰਭਾਵਿਤ ਹੋਏ ਇਲਾਕਿਆਂ ਵਿੱਚ ਗੁਰਦਾਸਪੁਰ, ਕਪੂਰਥਲਾ, ਫਿਰੋਜ਼ਪੁਰ, ਪਠਾਨਕੋਟ, ਮੁਕਤਸਰ, ਤਰਨਤਾਰਨ, ਫਾਜ਼ਿਲਕਾ ਜ਼ਿਲ੍ਹਿਆਂ ਦੇ ਕਈ ਸੌ ਪਿੰਡ ਅੱਜ ਪਾਣੀ ਵਿੱਚ ਡੁੱਬ ਚੁੱਕੇ ਹਨ। ਇਨ੍ਹਾਂ ਸਾਰੇ ਜ਼ਿਲ੍ਹਿਆਂ ਦੀ ਤਕਰੀਬਨ ਤਿੰਨ ਲੱਖ ਏਕੜ ਫਸਲ ਪਾਣੀ ਵਿੱਚ ਡੁੱਬ ਚੁੱਕੀ ਹੈ, ਜੋ ਹਰ ਇੱਕ ਮਹੀਨੇ ਤੱਕ ਮੰਡੀਆਂ ਤੱਕ ਪਹੁੰਚ ਜਾਣੀ ਸੀ। ਜਿਸ ਫਸਲ ਨੂੰ ਤਿਆਰ ਕਰਨ ਲਈ ਕਿਸਾਨ ਨੇ ਵੀਹ ਤੋਂ ਪੱਚੀ ਹਜ਼ਾਰ ਪ੍ਰਤੀ ਏਕੜ ਖਰਚਾ ਕੀਤਾ ਸੀ, ਇਹ ਫਸਲ ਪਾਣੀ ਕਾਰਨ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਹੁਣ ਤੇ ਹੜ੍ਹਾਂ ਕਾਰਨ ਕਰੀਬ ਸੌ ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਤਿੰਨ ਸੌ ਤੋਂ ਵੱਧ ਸਕੂਲ ਪਾਣੀ ਵਿੱਚ ਰੁੜ੍ਹ ਗਏ।
ਇਹ ਤਾਂ ਉਹ ਬਰਬਾਦੀ ਹੈ ਜੋ ਹੁਣ ਤੱਕ ਸਾਨੂੰ ਦਿਖਾਈ ਦੇ ਰਹੀ ਹੈ। ਅਸਲੀ ਬਰਬਾਦੀ ਦਾ ਪਤਾ ਪਾਣੀ ਘਟਣ ਤੋਂ ਬਾਅਦ ਹੀ ਲੱਗੇਗਾ ਕਿ ਸਹੀ ਕਿੰਨੇ ਪੰਜਾਬ ਦਾ ਨੁਕਸਾਨ ਹੋਇਆ ਹੈ। ਹਜ਼ਾਰਾਂ ਪਰਿਵਾਰ ਅੱਜ ਘਰਾਂ ਵਿੱਚ ਪਾਣੀ ਵੜਨ ਕਾਰਨ ਛੱਤਾਂ ਤੇ ਬੈਠੇ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਅਜਿਹੇ ਵੀ ਹਨ ਜਿਨ੍ਹਾਂ ਤੱਕ ਅਜੇ ਤੱਕ ਕੋਈ ਮਦਦ ਵੀ ਨਹੀਂ ਪਹੁੰਚ ਸਕੀ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੀਆਂ ਮੱਝਾਂ, ਗਾਵਾਂ, ਭੇਡਾਂ, ਬੱਕਰੀਆਂ, ਪਾਲਤੂ ਜਾਨਵਰ ਮਾਰੇ ਗਏ ਹਨ। ਹਜ਼ਾਰਾਂ ਪਾਣੀ ਵਿੱਚ ਰੁੜ੍ਹ ਕੇ ਲਹਿੰਦੇ ਪੰਜਾਬ ਪਾਕਿਸਤਾਨ ਵਿੱਚ ਚਲੇ ਗਏ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਇਹ ਵਿਚਾਰੇ ਭੁੱਖਣ ਭਾਣੇ ਪਾਣੀ ਵਿੱਚ ਡੁੱਬੇ ਹੋਏ ਖੜ੍ਹੇ ਹਨ ਤੇ ਹੌਲੀ-ਹੌਲੀ ਬਸ ਆਪਣੀ ਮੌਤ ਦੀ ਉਡੀਕ ਕਰ ਰਹੇ ਹਨ। ਇੰਨੇ ਵੱਡੇ ਪੱਧਰ ਦੀ ਬਰਬਾਦੀ ਦੇਖ ਕੇ ਅੱਜ ਹਰ ਕਿਸੇ ਦੀ ਅੱਖ ਨਮ ਹੈ, ਲੋਕਾਂ ਦੇ ਅੰਦਰ ਦਰਦ ਭਰਿਆ ਪਿਆ ਹੈ। ਹੁਣ ਜਦੋਂ ਇਹ ਸਾਰਾ ਕੁਝ ਵਾਪਰ ਰਿਹਾ ਹੈ ਤਾਂ ਬਹੁਤ ਸਾਰੇ ਸਵਾਲ ਵੀ ਉੱਠਣੇ ਸ਼ੁਰੂ ਹੋਏ ਹਨ। ਕੁਝ ਲੋਕ ਇਸ ਨੂੰ ਕੁਦਰਤੀ ਕਰੋਪੀ ਦਾ ਨਾਮ ਦੇ ਰਹੇ ਹਨ, ਕੁਝ ਇਹਨਾਂ ਨੂੰ ਸਰਕਾਰ ਦੀ ਨਲਾਇਕੀ ਦੱਸ ਰਹੇ ਹਨ, ਕਈ ਡੈਮਾਂ ਦੀ ਸਾਂਭ ਸੰਭਾਲ ਕਰਨ ਵਾਲਿਆਂ ਦਾ ਦੋਸ਼ ਕੱਢ ਰਹੇ ਹਨ। ਵਿੱਚ ਵਿੱਚ ਕੁਝ ਲੋਕ ਅਜਿਹੇ ਵੀ ਹਨ ਜੋ ਦੋਸ਼ ਕਿਸਾਨਾਂ ਦੇ ਸਿਰ ਮੜ੍ਹ ਰਹੇ ਹਨ ਕਿ ਕਿਸਾਨਾਂ ਨੇ ਕੁਦਰਤ ਦੇ ਨਾਲ ਖਿਲਵਾੜ ਕੀਤਾ, ਕਿਸਾਨਾਂ ਨੇ ਦਰਿਆਵਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਤਾਂ ਕਹਿ ਇਹ ਕਹਿਰ ਹੋਇਆ ਹੈ। ਪਰ ਜਰਾ ਹੁਣ ਅਸਲੀ ਸੱਚ ਸੁਣੋ, ਕਿਉਂਕਿ ਪੰਜਾਬ ਅੱਜ ਡੁੱਬਿਆ ਪਿਆ ਏ। ਤੁਸੀਂ ਸੋਚ ਕੇ ਹੈਰਾਨ ਰਹਿ ਜਾਵੋਗੇ ਕਿ ਪੰਜਾਬ ਡੁੱਬਿਆ ਨਹੀਂ, ਡੁਬੋਇਆ ਗਿਆ ਹੈ। ਜਾਣ ਬੁੱਝ ਕੇ ਪੰਜਾਬ ਨੂੰ ਬਰਬਾਦ ਕੀਤਾ ਗਿਆ ਹੈ। ਹੁਣ ਤੁਹਾਡੇ ਨਾਲ ਇੱਕ ਇੱਕ ਕਰਕੇ ਉਹ ਸਾਰੇ ਕਾਰਨ ਸਾਂਝੇ ਕਰਦੇ ਹਾਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਇਹ ਹੜ੍ਹ ਮੈਨ ਮੇਡ ਹਨ, ਨਾ ਕਿ ਕੁਦਰਤੀ ਕਰੋਪੀ। ਅਸਲ ਵਿੱਚ ਮੌਸਮ ਵਿਗਿਆਨੀਆਂ ਵੱਲੋਂ ਮਈ ਦੇ ਮਹੀਨੇ ਵਿੱਚ ਹੀ ਸਰਕਾਰ ਤੇ ਆਮ ਲੋਕਾਂ ਨੂੰ ਸਾਵਧਾਨ ਕਰ ਦਿੱਤਾ ਗਿਆ ਸੀ ਕਿ ਇਸ ਸਾਲ ਪੰਜਾਬ ਅਤੇ ਉਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਪਿਛਲੇ ਸਾਲਾਂ ਨਾਲੋਂ ਇੱਕ ਸੌ ਪੰਦਰਾਂ ਪ੍ਰਤੀਸ਼ਤ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਆਮ ਗੈਰ ਸਰਕਾਰੀ ਮੌਸਮ ਦੇ ਅੰਕੜੇ ਇਕੱਠੇ ਕਰਨ ਵਾਲੇ ਵੀ ਇਹੀ ਅਨੁਮਾਨ ਦੱਸ ਰਹੇ ਸਨ ਕਿ ਇਸ ਵਾਰ ਬਹੁਤ ਭਾਰੀ ਬਾਰਿਸ਼ ਹੋਣ ਵਾਲੀ ਹੈ। ਪਰ ਫਿਰ ਵੀ ਇੰਨਾ ਕੁਝ ਪਤਾ ਹੋਣ ਦੇ ਬਾਵਜੂਦ ਨਾ ਤਾਂ ਸਰਕਾਰਾਂ ਅਤੇ ਨਾ ਹੀ ਬੀ ਬੀ ਐਮ ਬੀ ਭਾਖੜਾ ਪ੍ਰਬੰਧਕ ਵੱਲੋਂ ਕੋਈ ਵੀ ਤਿਆਰੀ ਨਹੀਂ ਕੀਤੀ ਗਈ। ਨਾ ਕੋਈ ਸਤਲੁਜ, ਬਿਆਸ, ਰਾਵੀ ਦੇ ਬੰਨਾਂ ਵੱਲੋਂ ਕੋਈ ਧਿਆਨ ਦਿੱਤਾ ਗਿਆ, ਨਾ ਕੋਈ ਛੋਟੀ ਅੱਗੇ ਰਿਵਰ ਬੈੱਡ ਸਾਫ਼ ਕੀਤੇ ਗਏ। ਇੱਥੋਂ ਤੱਕ ਕਿ ਕੋਈ ਵੀ ਨਹਿਰ ਦੇ ਫਲੱਡ ਗੇਟ ਤੱਕ ਸਾਫ਼ ਨਹੀਂ ਕੀਤੇ ਗਏ, ਜਦ ਕਿ ਪੰਜਾਬ ਵਿੱਚ ਅਜਿਹੇ ਹਾਲਾਤ ਸਾਲ ਦੋ ਹਜ਼ਾਰ ਤੇਈ ਵਿੱਚ ਵੀ ਬਣੇ ਸਨ। ਉਸ ਸਮੇਂ ਵੀ ਪੰਜਾਬ ਵਿੱਚ ਭਾਰੀ ਹੜ੍ਹ ਆਏ ਸਨ, ਪਰ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਪੰਜਾਬ ਵੱਲੋਂ ਕੋਈ ਵੀ ਸੇਧ ਨਹੀਂ ਲਈ ਗਈ ਕਿ ਉਸ ਵਕਤ ਸਾਡੇ ਕੀ ਹਾਲਾਤ ਬਣੇ ਸਨ। ਸਰਕਾਰ ਵੱਲੋਂ ਸੇਮ ਨਾਲਿਆਂ ਤੱਕ ਦੀ ਸਫਾਈ ਨਹੀਂ ਕਰਵਾਈ ਗਈ। ਚਾਹੀਦਾ ਤਾਂ ਇਹ ਸੀ ਕਿ ਜਦੋਂ ਸਭ ਨੂੰ ਪਤਾ ਸੀ ਕਿ ਇਸ ਵਾਰ ਭਾਰੀ ਮੀਂਹਾਂ ਕਾਰਨ ਪਾਣੀ ਆਉਣ ਦੀ ਸੰਭਾਵਨਾ ਹੈ, ਪਰ ਪਹਿਲਾਂ ਹੀ ਪ੍ਰਬੰਧ ਕਿਉਂ ਨਹੀਂ ਕੀਤੇ ਗਏ? ਆਮ ਲੋਕਾਂ ਨੂੰ ਪਹਿਲਾਂ ਹੀ ਸੂਚਿਤ ਕਿਉਂ ਨਹੀਂ ਕੀਤਾ ਗਿਆ? ਠੀਕ ਹੈ, ਸਭ ਕੁਝ ਬੰਦੇ ਦੇ ਹੱਥ ਵਿੱਚ ਨਹੀਂ ਹੁੰਦਾ, ਪਰ ਜੇ ਸਰਕਾਰ ਚਾਹੁੰਦੀ ਤਾਂ ਬਹੁਤ ਹੱਦ ਤੱਕ ਨੁਕਸਾਨ ਨੂੰ ਘੱਟ ਕੀਤਾ ਜਾ ਸਕਦਾ ਸੀ। ਫਿਰ ਹੁਣ ਹੜ੍ਹਾਂ ਨੂੰ ਕੁਦਰਤੀ ਆਫਤ ਕਹਿ ਕੇ ਆਪਣਾ ਪੱਲਾ ਝਾੜ ਲੈਣਾ, ਇਹ ਕੋਈ ਵਾਜਬ ਗੱਲ ਤਾਂ ਨਹੀਂ। ਹੁਣ ਗੱਲ ਕਰਦੇ ਹਾਂ B B M B Bhakra Beas Management Board, ਜੋ ਡੈਮਾਂ ਦਾ ਪ੍ਰਬੰਧਨ ਕਰਦੇ ਹਨ। ਜਦੋਂ ਸਭ ਨੂੰ ਪਤਾ ਸੀ ਇਸ ਵਾਰ ਡੈਮਾਂ ਵਿੱਚ ਪਾਣੀ ਵੱਧ ਜਮ੍ਹਾਂ ਹੋਏਗਾ, ਫਿਰ ਪਹਿਲਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਕੱਢ ਕੇ ਡੈਮਾਂ ਨੂੰ ਖਾਲੀ ਜਾਂ ਪਾਣੀ ਦਾ ਲੈਵਲ ਘੱਟ ਕਿਉਂ ਨਹੀਂ ਕੀਤਾ ਗਿਆ? ਜਦਕਿ ਸਰਕਾਰੀ ਪ੍ਰੋਟੋਕੋਲ ਦੇ ਹਿਸਾਬ ਨਾਲ ਹਰ ਸਾਲ ਜੂਨ ਦੇ ਮਹੀਨੇ ਵਿੱਚ ਡੈਮਾਂ ਦੇ ਪਾਣੀ ਨੂੰ ਘੱਟ ਕਰਨਾ ਜ਼ਰੂਰੀ ਹੁੰਦਾ ਹੈ। ਹੁਣ ਇਸ ਸਵਾਲ ਬਾਰੇ ਬਹੁਤ ਵੱਡਾ ਖੁਲਾਸਾ ਹੋਇਆ ਕਿ ਬੀ ਬੀ ਐਮ ਬੀ ਨੇ ਪਹਿਲਾਂ ਘੱਟ ਤਾਂ ਕੀ ਕਰਨਾ ਸੀ, ਸਗੋਂ ਹੋਰ ਵਧਾ ਕੇ ਜਮ੍ਹਾਂ ਕਰਕੇ ਰੱਖਿਆ, ਇਹ ਪਤਾ ਹੋਣ ਦੇ ਬਾਵਜੂਦ ਕਿ ਇਸ ਵਾਰ ਇੱਕ ਸੌ ਪੰਦਰਾਂ ਪ੍ਰਤੀਸ਼ਤ ਮੀਂਹ ਪਹਿਲਾਂ ਨਾਲੋਂ ਜ਼ਿਆਦਾ ਪੈਣ ਵਾਲੇ ਹਨ। ਇਸ ਤੱਥ ਉੱਤੇ ਇੱਕ ਸੰਸਥਾ ਲੋਕ ਰਾਜ ਪੰਜਾਬ ਵੱਲੋਂ ਮੋਹਰ ਲਗਾਈ ਗਈ ਹੈ। ਇਹ ਸੰਸਥਾ ਪੰਜਾਬ ਵਿੱਚ ਆਏ ਹੜ੍ਹਾਂ ਬਾਰੇ ਕੁਝ ਪੜਤਾਲ ਕਰ ਰਹੀ ਸੀ ਤਾਂ ਉਹਨਾਂ ਸਾਹਮਣੇ ਬਹੁਤ ਵੱਡੇ ਖੁਲਾਸੇ ਹੋਏ। ਇਸ ਸੰਸਥਾ ਵੱਲੋਂ ਕੁਝ ਅੰਕੜੇ ਜਾਰੀ ਕੀਤੇ ਗਏ, ਜੋ ਕਿ ਬੜੇ ਹੈਰਾਨ ਕਰ ਦੇਣ ਵਾਲੇ ਹਨ। ਸੰਸਥਾ ਦਾ ਕਹਿਣਾ ਹੈ, ਜਦੋਂ ਦੋ ਹਜ਼ਾਰ ਤੇਈ ਵਿੱਚ ਹੜ੍ਹ ਆਏ ਸਨ, ਉਸ ਸਮੇਂ ਭਾਖੜਾ ਡੈਮ ਵਿੱਚ ਪਾਣੀ ਦਾ ਪੱਧਰ ਪੰਦਰਾਂ ਸੌ ਅਠਵੰਜਾ ਫੁੱਟ ਰੱਖਿਆ ਗਿਆ, ਜਦੋਂ ਕਿ ਹਦਾਇਤ ਅਤੇ ਸਰਕਾਰੀ ਪ੍ਰੋਟੋਕਾਲ ਦੇ ਹਿਸਾਬ ਨਾਲ ਇਹ ਪਾਣੀ ਚੌਦਾਂ ਸੌ ਬਾਹਠ ਫੁੱਟ ਤੋਂ ਵੱਧ ਨਹੀਂ ਹੋਣਾ ਚਾਹੀਦਾ।
ਹਰ ਸਾਲ ਜੂਨ ਦੇ ਮਹੀਨੇ ਤੋਂ ਪਹਿਲਾਂ ਹੀ ਭਾਖੜਾ ਡੈਮ ਦੇ ਪਾਣੀ ਦਾ ਲੈਵਲ ਘਟਾ ਕੇ ਚੌਦਾਂ ਸੌ ਬਾਹਠ ਫੁੱਟ ਕਰਨਾ ਜ਼ਰੂਰੀ ਹੁੰਦਾ ਹੈ, ਪਰ ਹਦਾਇਤਾਂ ਅਤੇ ਚੇਤਾਵਨੀ ਦੇ ਬਾਵਜੂਦ ਬੀ ਬੀ ਐਮ ਬੀ ਨੇ ਭਾਖੜਾ ਦੇ ਪਾਣੀ ਦਾ ਲੈਵਲ ਪੰਦਰਾਂ ਸੌ ਅਠਵੰਜਾ ਫੁੱਟ ਤੇ ਹੀ ਰੱਖਿਆ। ਮਤਲਬ ਛਿਆਨਵੇਂ ਫੁੱਟ ਪਾਣੀ ਦਾ ਲੈਵਲ ਭਾਖੜਾ ਵਿੱਚ ਜਮ੍ਹਾਂ ਕਰਕੇ ਰੱਖਿਆ ਗਿਆ ਤੇ ਫਿਰ ਜਦੋਂ ਮੀਂਹ ਪਏ, ਪਾਣੀ ਹੋਰ ਵਧਿਆ ਤਾਂ ਦੋ ਹਜ਼ਾਰ ਤੇਈ ਵਾਲੇ ਪੰਜਾਬ ਵਿੱਚ ਹੜ੍ਹ ਆ ਗਏ। ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਭਾਖੜਾ ਡੈਮ ਦੀ ਇਹ ਜੋ ਉਚਾਈ ਜਾਂ ਪਾਣੀ ਦਾ ਲੈਵਲ ਦੱਸਿਆ ਜਾਂਦਾ ਹੈ, ਇਹ ਪਾਣੀ ਸਮੁੰਦਰੀ ਤਲ ਤੋਂ ਡੈਮ ਦੀ ਉਚਾਈ ਹੁੰਦੀ ਹੈ, ਨਾ ਕਿ ਪੰਦਰਾਂ ਫੁੱਟ ਪਾਣੀ ਭਾਖੜਾ ਵਿੱਚ ਸਟੋਰ ਕੀਤਾ ਹੁੰਦਾ ਹੈ। ਭਾਖੜਾ ਡੈਮ ਦੀ ਸਹੀ ਉਚਾਈ ਤਾਂ ਸਿਰਫ ਦੋ ਸੌ ਫੁੱਟ ਤੱਕ ਹੀ ਆ। ਜੇ ਹੁਣ ਦੋ ਸੌ ਫੁੱਟ ਕੁੱਲ ਉਚਾਈ ਹੋਵੇ, ਉਸ ਵਿੱਚ ਛਿਆਨਵੇਂ ਫੁੱਟ ਜਾਣ ਬੁੱਝ ਕੇ ਪਾਣੀ ਜ਼ਿਆਦਾ ਰੱਖਿਆ ਜਾਵੇ ਤਾਂ ਫਿਰ ਪੰਜਾਬ ਵਿੱਚ ਹੜ੍ਹ ਕਿਉਂ ਨਹੀਂ ਆਉਣਗੇ? ਹਿਸਾਬ ਤੁਸੀਂ ਆਪੇ ਲਗਾ ਲੈਣਾ। ਲੋਕ ਅਧਿਕਾਰ ਸੰਸਥਾ ਨੇ ਇਸ ਵਾਰ ਦੋ ਹਜ਼ਾਰ ਪੱਚੀ ਦੇ ਅੰਕੜੇ ਜਾਰੀ ਕੀਤੇ ਹਨ। ਇਸ ਵਾਰ ਵੀਹ ਮਈ ਦੋ ਹਜ਼ਾਰ ਪੱਚੀ ਨੂੰ ਭਾਖੜਾ ਡੈਮ ਦੇ ਲੈਵਲ ਨੂੰ ਘਟਾ ਕੇ ਚੌਦਾਂ ਸੌ ਬਾਹਠ ਫੁੱਟ ਕਰਨਾ ਜ਼ਰੂਰੀ ਸੀ, ਪਰ ਬੀ ਬੀ ਐਮ ਬੀ ਨੇ ਇਸ ਵਾਰ ਵੀ ਪਾਣੀ ਦਾ ਲੈਵਲ ਪੰਦਰਾਂ ਸੌ ਪੰਤਾਲੀ ਫੁੱਟ ਤੇ ਹੀ ਰੱਖਿਆ, ਜਦ ਕਿ ਇਸ ਵਾਰ ਸਭ ਨੂੰ ਪਤਾ ਸੀ ਕਿ ਬਰਸਾਤਾਂ ਵੱਧ ਹੋਣੀਆਂ ਹਨ ਤੇ ਪਾਣੀ ਬਹੁਤ ਜ਼ਿਆਦਾ ਆਵੇਗਾ। ਫਿਰ ਭਾਖੜਾ ਦਾ ਲੈਵਲ ਘੱਟ ਕਿਉਂ ਨਹੀਂ ਕੀਤਾ ਗਿਆ? ਦੋ ਸੌ ਫੁੱਟ ਦੇ ਡੈਮ ਵਿੱਚ ਜਾਣ ਬੁੱਝ ਕੇ ਨਿਰਧਾਰਿਤ ਮਾਤਰਾ ਤੋਂ ਅੱਸੀ ਫੁੱਟ ਪਾਣੀ ਵੱਧ ਰੱਖਿਆ ਗਿਆ। ਹੁਣ ਫਿਰ ਜਦੋਂ ਬਰਸਾਤਾਂ ਹੋਈਆਂ, ਡੈਮ ਪੂਰਾ ਭਰਿਆ ਤਾਂ ਇੱਕਦਮ ਚੌਦਾਂ ਲੱਖ ਕਿਊਸਕ ਪਾਣੀ ਛੱਡ ਕੇ ਪੰਜਾਬ ਨੂੰ ਡੁਬੋ ਦਿੱਤਾ ਗਿਆ। ਹੁਣ ਇੱਥੋਂ ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਗਲਤੀ ਕਿਸ ਦੀ ਹੈ, ਕੁਦਰਤ ਦੀ ਜਾਂ ਫਿਰ ਜਾਣ ਬੁੱਝ ਕੇ ਕਿਸੇ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਡੋਬਿਆ ਜਾ ਰਿਹਾ ਹੈ। ਚਾਹੀਦਾ ਤਾਂ ਸੀ ਪਹਿਲਾਂ ਹੀ ਪਾਣੀ ਨੂੰ ਥੋੜ੍ਹਾ ਥੋੜ੍ਹਾ ਕਰਕੇ ਡੈਮ ਦੇ ਵਿੱਚ ਬਾਹਰ ਕੱਢਦੇ ਰਹਿੰਦੇ ਤਾਂ ਕਿ ਘੱਟ ਤੋਂ ਘੱਟ ਨੁਕਸਾਨ ਹੋਵੇ, ਪਰ ਉਹਨਾਂ ਨੂੰ ਸ਼ਾਇਦ ਪੰਜਾਬ ਨਾਲ ਕੋਈ ਹਮਦਰਦੀ ਨਹੀਂ ਸੀ। ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇ ਕਿ ਅੱਗੇ ਕਿਹੜਾ ਕੋਈ ਵਸੋਂ ਰਹਿੰਦੀ ਹੈ, ਇਸ ਕਰਕੇ ਉਹਨਾਂ ਨੇ ਆਪਣੀ ਮਨਮਰਜ਼ੀ ਨਾਲ ਪਾਣੀ ਛੱਡਿਆ। ਸੋ ਇਹ ਸੀ ਪੰਜਾਬ ਵਿੱਚ ਆਏ ਹੜ੍ਹਾਂ ਦੀ ਅਸਲੀਅਤ।
ਇਹ ਸੱਚਮੁੱਚ ਹੀ ਮੈਨ ਮੇਡ ਹੜ੍ਹ ਹਨ, ਨਾ ਕਿ ਕੁਦਰਤ ਦੀ ਕਰੋਪੀ। ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਸੱਚ ਤੋਂ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟਾਂ ਵਿੱਚ ਆਪਣੇ ਆਪਣੇ ਵਿਚਾਰ ਜ਼ਰੂਰ ਲਿਖਣਾ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।